ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਹਾਂ ਜੀ ਆਪਾਂ ਪਿੰਡ ਲੋਹਾ ਖੇੜਾ ਨ- ਔਰ ਤਹਿਸੀਲ ਟੋਹਾਣਾ, ਜ਼ਿਲ੍ਹਾ ਫਤਿਹਾਬਾਦ। ਅੱਜ ਆਪਾਂ ਤਰਸੇਮ ਸਿੰਘ ਦੇ ਖੇਤ 'ਚ ਪਹੁੰਚੇ ਹਾਂ, ਜਿਨ੍ਹਾਂ ਨੇ ਕਿ ਚੌਦਾਂ ਸੌ ਇੱਕ ਦਾ ਆਪਣਾ ਬੀਜ ਲਾਇਆ ਹੋਇਆ। ਔਰ ਤੁਸੀਂ ਖੇਤ ਦੇਖੋ, ਬਹੁਤ ਸੋਹਣਾ ਖੜਿਆ ਬਾਈਆਂ ਦੇ ਖੇਤ 'ਚ ਕੋਈ ਝੰਡਾ ਨਹੀਂ। ਔਰ ਅ, ਬਾਈ ਜੀ, ਅ, ਦੱਸਿਓ ਥੋੜਾ ਜਿਹਾ ਕਿਸਾਨ ਵੀਰਾਂ ਨੂੰ ਆਪ ਦੇ ਬਾਰੇ।
ਮੇਰਾ ਨਾਮ ਤਰਸੇਮ ਸਿੰਘ, ਪਿੰਡ ਲੋਹਾ ਖੇੜਾ, ਤਹਿਸੀਲ ਟੋਹਾਣਾ, ਜ਼ਿਲ੍ਹਾ ਫਤਿਹਾਬਾਦ। ਮੈਂ ਰਣਜੀਤ ਬੀਜ ਕਈ ਸਾਲਾਂ ਤੋਂ ਲਾ ਰਿਹਾ। ਮੇਰੇ ਖੇਤ ਦੇ ਵਿੱਚ ਕੋਈ ਝੰਡਾ ਨਹੀਂ ਜੀ, ਬਿਲਕੁਲ ਸਾਫ਼ ਸੁਥਰਾ ਖੜਾ ਵਾ ਇਸ ਟਾਈਮ ਬਿਲਕੁਲ।
ਹੋਰ ਬਾਈ ਜੀ, ਤੁਸੀਂ RANJEET CROPS SCIENCE ਬੀਜ ਦੇ ਕਿਹੜੇ-ਕਿਹੜੇ ਬੀਜ ਲਾਏ ਨੇ ਆਪਣੇ ਖੇਤ ਦੇ ਵਿੱਚ?
ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਤੇ ਚੌਦਾਂ ਸੌ ਇੱਕ ਜੀ।
ਚੌਦਾਂ ਸੌ ਇੱਕ। ਤੁਹਾਨੂੰ ਚੌਦਾਂ ਸੌ ਇੱਕ ਦੇ ਵਿੱਚ ਕੋਈ ਚੋਬਾ ਜਾਂ ਕੋਈ ਝੰਡੇ ਦੀ ਕੋਈ ਦਿੱਕਤ ਆਈ ਹੋਵੇ, ਜਾਂ ਸੋਲਾਂ ਬਾਨਵੇਂ ਦੇ ਵਿੱਚ ਝੰਡੇ ਦੀ ਦਿੱਕਤ ਆਈ ਹੋਵੇ, ਜਾਂ ਪੰਦਰਾਂ ਸੌ ਨੌਂ ਦੇ?
ਨਾ ਜੀ, ਬਿਲਕੁਲ ਸਾਫ਼ ਸੁਥਰਾ ਖੜਾ ਜੀ। ਸਗੋਂ ਸਾਡੇ ਪੜੋਸ 'ਚ ਤਾਂ ਬਿਲਕੁਲ ਜਿਨ੍ਹਾਂ ਨੇ ਹੋਰ ਬੀਜ ਲਾਇਆ ਵਾ, ਉਹਨਾਂ ਦੇ ਹੈ ਆ ਜੀ। ਵੀ ਆਪਣੇ ਖੇਤ ਦੇਖੋ, ਨਿਗਾਹ ਮਾਰੋ, ਬਿਲਕੁਲ ਸਾਫ਼ ਖੜਿਆ ਜੀ।
ਹਾਂਜੀ, ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।